ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਆਪਦੇ ਸੱਜਣ ਦੇ ਕੋਲੇ ਮਿੱਤਰੋ ਫਿਰ ਪਹੁੰਚ ਗਿਆ, ਮੇਰਾ ਪੁਰਾਣਾ ਯਾਰ ਆ ਵੀ ਬਈ। ਮੈਂ ਇਸ ਟਾਈਮ ਹੈਗਾ ਬਾਈ ਜਸਕਰਨ ਵੀਰ ਦੇ ਕੋਲੇ ਇੱਟਾਂ ਵਾਲੀ ਪਿੰਡ ਦੇ ਵਿੱਚ। ਇੱਟਾਂ ਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ। ਇਹ ਭਰਾ ਵੀ ਜਦੋਂ ਤੋਂ ਚੈਨਲ ਚੱਲਿਆ ਹੋਇਆ ਆਪਣੇ ਚੈਨਲ ਦੇ ਨਾਲ ਹੀ ਜੁੜਿਆ ਹੋਇਆ। ਇਹ ਮੁਹੱਬਤ ਹੁੰਦੀ ਆ, ਉਹ ਉਹ ਮੁਹੱਬਤ ਨਹੀਂ ਹੁੰਦੀ ਜਿਹੜਾ ਦੋ ਚਾਰ ਵੀਡੀਓ ਪਾ ਕੇ ਤੀਜੀ ਚੌਥੀ ਵੀਡੀਓ ਤੇ ਕੋਈ ਹੋਰ ਹੋਵੇ ਤੇ ਪੰਜਵੀਂ ਤੇ ਕੋਈ ਹੋਰ ਹੋਵੇ, ਛੇਵੀਂ ਤੇ ਕੋਈ ਹੋਰ ਹੋਵੇ, ਉਹ ਯਾਰੀ ਨਹੀਂ ਹੁੰਦੀ ਮਿੱਤਰੋ, ਉਹ ਗਦਾਰੀ ਹੁੰਦੀ ਆ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਕਿ ਮਤਲਬ ਦੇ ਲਈ ਕੱਢਣਾ ਕਿਸੇ ਨੂੰ, ਜੇ ਮਤਲਬ ਨਿਕਲ ਗਿਆ ਫਾਹਾ ਵੱਢਣਾ ਕਿਸੇ ਨੂੰ, ਇਹ ਗੱਲਾਂ ਗੱਲ ਟਿਕਾਣੇ ਨਹੀਂ ਲਾਉਂਦੀਆਂ। ਥੋੜ੍ਹੇ ਜਿਹੇ ਬਣ ਕੇ ਰਿਹਾ ਕਰੋ ਸਿਆਣੇ, ਆਪਣੇ ਮਤਲਬ ਲਈ ਮਤਲਬ ਨਾ ਕੱਢਿਆ ਕਰੋ। ਇਸੇ ਤਰ੍ਹਾਂ ਹੀ ਆਪਾਂ ਬਾਈ ਜਸਕਰਨ ਦੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਅੱਜ ਮਿੱਤਰੋ। ਆਓ ਮਿਲਦੇ ਹਾਂ ਬਾਈ ਜਸਕਰਨ ਨੂੰ, ਸਾਰੀ ਜਾਣਕਾਰੀ ਲੈਣੇ। ਜਸਕਰਨ ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ।
ਵਾਹ ਵਧੀਆ ਸਾਰੇ, ਤੁਸੀਂ ਦੱਸੋ?
ਗੱਲ ਐਵੇਂ ਜਸਕਰਨ ਬਾਈ, ਗਰਮੀ ਬਹੁਤ ਅੱਜ ਹਨਾ ਹੈ ਹੈ ਜਸਕਰਨ ਬਾਈ, ਮੂੰਹ ਮੱਚਦਾ ਬਾਈ।
ਗਰਮੀ ਤਾਂ ਲੋ ਬਹੁਤ ਜ਼ਿਆਦਾ ਹੋ ਗਈ ਉਹਨੇ। ਮੱਚਦਾ ਮੱਚਦਾ, ਤੁਸੀਂ ਤਾਂ ਤਕੜੇ ਆ ਜਿਹੜੇ ਇੰਨਾ ਧੰਨ ਤੇ ਆ, ਮੈਂ ਕਹਿੰਦਾ ਇੰਨੀ ਲੋ ਚ ਤੁਰੇ ਫਿਰਦੇ ਆ, ਸਾਡੇ ਵਰਗਾ ਅੰਦਰੋਂ ਨਹੀਂ ਨਿਕਲਦਾ, ਅੰਦਰ ਵੜੇ ਪਏ ਆ।
ਉਹ ਯਾਰ ਆਉਣਾ ਨਹੀਂ ਬਾਈ, ਨਹੀਂ ਮਜਬੂਰੀ ਆ ਬਾਈ, ਜੀ ਤਾਂ ਸਾਡਾ ਵੀ ਨਹੀਂ ਕਰਦਾ, ਪਰ ਐ ਵੀ ਹੁਣ ਜਿਵੇਂ ਇੱਥੇ ਛਾਵੇਂ ਖੜ ਕੇ ਇੱਥੇ ਤੁਰਨ ਨੂੰ ਨਹੀਂ ਜੀ ਕਰਦਾ ਬਾਈ, ਅੱਗ ਵਰਦੀ ਆ ਯਾਰ ਬਾਈ।
ਸਹੀ ਗੱਲ ਆ। ਨਹੀਂ ਕਰਦਾ, ਨਹੀਂ ਕਰਦਾ।
ਬਾਕੀ ਵੱਡੀ ਗੱਲ ਇਹ ਆ ਬਾਈ, ਹੋਰ ਇੱਕ ਗੱਲ ਪਤਾ ਲੱਗੀ, ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਆ ਜਿਹੜਾ ਪੰਜਾਹ ਤੋਂ ਬਾਹਰ ਹੋ ਸਕਦਾ, ਐਤਕੀ ਬਵੰਜਾ ਤਰਵੰਜਾ ਤੇ ਜਾ ਸਕਦਾ, ਪਚਵੰਜਾ ਤੇ ਵੀ।
ਵਰਦੀ ਵਰਦੀ ਆ।
ਪਰ ਉਹਨਾਂ ਦਿਨਾਂ ਨੂੰ ਮੈਂ ਤਾਂ ਨਾ ਹੀ ਲਿਆ ਵੀ ਦਰਖਤ ਲਾਓ, ਜਿੰਨੇ ਵੀ ਬੂਟੇ ਬਾਟੇ ਤੁਸੀਂ ਆਂਢ ਗੁਆਂਢ ਲਾ ਸਕਦੇ ਹੋ ਜਿੱਥੇ ਵੀ ਥਾਂ ਹੈਗਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਆ।
ਨਹੀਂ ਤਾਂ ਆਉਂਦੀ ਗਰਮੀ ਨੂੰ ਤੁਸੀਂ ਸੱਠ ਪੈਂਹਠ ਤੇ ਤੁਹਾਨੂੰ ਘਰੇ ਰੋਟੀ ਪਕਾਉਣ ਦੀ ਲੋੜ ਨਹੀਂ ਪੈਣੀ ਚੁੱਲ੍ਹਿਆਂ ਦੇ, ਬਸ ਕੋਠੇ ਤੇ ਪਕਾ ਕੇ ਰੱਖ ਦਿਆ ਕਰੋ, ਸ਼ਾਮ ਨੂੰ ਪੱਕੀ ਮਿਲ ਜਾ ਕਰੂਗੀ, ਇੰਨਾ ਟੈਂਪਰੇਚਰ ਆਊਗਾ ਬਾਈ।
ਹਾਂ,
ਅੱਛਾ ਜਸਕਰਨ ਬਾਈ, ਅੱਜ ਦੋ ਜਾਨਵਰ ਆਪਣੇ ਕੋਲੇ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਜਸਕਰਨ ਬਾਈ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਤੀਜਾ ਸੂਆ ਸਰਫੇ ਸੂਣੀ ਆ ਤੇ ਸੱਤਾਂ ਦਿਨਾਂ ਦੀ ਕੱਚੀ ਆ।
ਤੀਜਾ ਸੂਆ, ਠੀਕ ਆ,
ਪਿਛਲੇ ਸੂਏ ਦਾ ਚੌਵੀ ਤੋਂ ਪੱਚੀ ਕਿਲੋ ਦਾ ਰਿਕਾਰਡ ਹੈ ਇਹਦਾ।
ਚੌਵੀ ਪੱਚੀ ਕਿਲੋ ਦਾ ਚੋਣ ਦੱਸਦੀ ਆ ਗਾਂ ਵੀ ਦੁੱਧ ਵਾਲੀ ਆ ਯਾਰ, ਗਾਂ ਆਪ ਵੀ ਦੱਸਦੀ ਆ ਯਾਰ ਇਹ ਗੱਲ ਹਨਾ।
ਹਾਂ, ਯਾਨੀ ਕਿ ਕਹਿਣ ਵਾਲਾ ਨਹੀਂ ਚੋਇਆ ਹੋਇਆ ਬੰਦੇ ਆਪਣੇ। ਹਾਂ, ਗਰੰਟੀ ਹਾਂ, ਗਰੰਟੀ ਨਾਲ ਲਈ ਆ।
ਠੰਡੀ ਠੰਡੀ ਆ ਹਨਾ, ਸਾਲ ਥਣ ਵੀ ਚੰਗਾ ਲੱਗਾ ਬਾਈ।
ਠੰਡੀ ਠੰਡੀ ਪੂਰੀ ਠੀਕ ਠੰਡੀ ਆ।
ਹਜੇ ਤਾਂ ਹਫਤੇ 'ਚ ਹੋਰ ਨਿਖਰ ਜੂ ਬਾਈ।
ਥਾਂ ਥੂਣ ਪੂਰਾ ਬਹੁਤ ਨਿਕਲ, ਬਹੁਤ ਢਿੱਲਾਂ ਪਈਆਂ ਅੱਜ।
ਫਿਊਜ਼ ਕਰੀ ਦੋ ਮਿੰਟ ਵੀਡੀਓ। ਅੱਛਾ ਬਾਈ ਇੱਕ ਗੱਲ, ਥਣ ਤੁਹਾਨੂੰ ਬੜਾ ਚੰਗਾ ਲੱਗਾ ਹਨਾ ਜਸਕਰਨ ਬਾਈ, ਲੇਵਾ ਤਾਂ ਬਹੁਤ ਟਿਕਾਣੇ ਤੇ ਬਣਾ ਦੂ ਬਾਈ।
ਹਾਂ ਹਾਂ, ਬਹੁਤ ਬਹੁਤ ਹਜੇ ਪਿਆ, ਢਿੱਲਾਂ ਕਿੰਨੀਆਂ ਪਈਆਂ ਬਾਈ, ਖਿੱਚਦੇ ਹੀ ਆਪਣਾ।
ਹੂੰ ਇਹ ਗੱਲ ਹੈ ਜਸਕਰਨ ਬਾਈ, ਹੁਣ ਇਹੋ ਜਿਹੀ ਗਾਂ ਅੱਜ ਮੰਨ ਲਾ ਵੀ ਆਪਾਂ ਕੀ ਮੁੱਲ ਰੱਖਿਆ ਹੋਇਆ ਤੂੰ ਇਹਦਾ, ਦੇਣੀ ਕਿੰਨੇ ਦੀ ਹੈ?
ਮੁੱਲ ਪਝੱਤਰ ਹਜ਼ਾਰ, ਬਹੱਤਰ ਦੀ ਦੇ ਦਾਂਗੇ ਸਰ।
ਹਾਂ ਯਾਰ ਬਹੱਤਰ ਦੀ ਮੰਨ ਲਾ, ਸੱਤਰ ਦੀ ਮੰਨ ਲਾ ਤੂੰ ਦੇਤੀ ਹਨਾ।
ਹਾਂ ਹਾਂ
ਸੱਤਰ ਦੀ ਲੈ ਕੇ ਹੁਣ ਇਹਨੂੰ ਚੋਲਾ ਟਕਾ ਕੇ ਅੱਗੇ ਸਿਆਲ ਆਉਣਾ, ਤਿੰਨਾਂ ਕੁ ਮਹੀਨਿਆਂ ਦੀ ਗੱਭਣ ਹੋਵੇ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਹੋਵੇ, ਰਿਖੀ ਦੀ ਫਿਰ ਵਿਕ ਜਾਏ, ਤੇ ਦੁੱਧ ਛੇ ਮਹੀਨੇ ਸੱਤਾਂ ਦਾ ਫਿਰ ਹੀ ਆ ਹਨਾ।
ਹਾਂ, ਫੇਰ ਵਗ ਜਾਣਾ ਫਿਰ ਬਾਕੀ ਇਹ ਗਰਮੀ ਦਾ ਤੋਹਫਾ, ਗਰਮੀ ਮਨਾਉਣ ਵਾਲੀ ਨਹੀਂ, ਕ੍ਰੋਸ ਆਂਗਾ ਅਗਰ।
ਹੂੰ ਗਰਮੀ ਨਹੀਂ ਮਨਾਉਣੀ, ਗਾਂ ਟਿਕਾਣੇ ਦੀ ਆ।
ਹਾਂ, ਵੱਡੀ ਵੱਡੀ ਪੂਰੀ ਆ।
ਕਹਿਣ ਨੂੰ ਗੱਲ ਇਹ ਆ ਵੀ ਮੰਨ ਲਾ ਜਿਹੜੇ ਭਰਾ ਨੇ ਨਵਾਂ ਕੰਮ ਕਰਨਾ, ਜਿਹਨੇ ਪਸ਼ੂ ਪਹਿਲੀ ਪੂਲੀ ਵਾਰੀ ਜਾਂ ਦੂਜੀ ਵਾਰੀ ਰੱਖਣੇ ਆ, ਮੈਂ ਇਹ ਚੀਜ਼ ਜਾਣਾ ਹੁੰਦਾ ਵੀ ਆਹ ਦੋ ਮਹੀਨੇ ਪਿਓਰਟੀ ਨਾ ਰੱਖੋ, ਪਿਓਰਟੀ ਤੋਂ ਥੋੜ੍ਹਾ ਜਿਹਾ ਕਿਨਾਰਾ ਰੱਖੋ, ਦੁੱਧ ਕਿਲੋ ਘੱਟ ਚੋਲੋ, ਬਚਾ ਹੋ ਜੂ।
ਹੂੰ, ਹਾਂ,
ਪਰ ਗਰਮੀ ਨੇ ਉਹ ਜਿਹੜੀ ਪਿਓਰਟੀ ਹੈ ਨਾ ਬਾਈ, ਉਹਦਾ ਹੁੰਕੀ ਜਦੋਂ ਆਪਣੇ ਤੋਂ ਟੈਂਪਰੇਚਰ ਨਹੀਂ ਮੇਨਟੇਨ ਆਉਂਦਾ।
ਸਹੀ ਗੱਲ
ਉਹ ਵੱਡੇ ਫਾਰਮਰ ਉਹਨਾਂ ਦੇ ਉਹੋ ਜਿਹੇ ਡਿਜ਼ਾਈਨ ਬਣਾਏ, ਉਹਨਾਂ ਦਾ ਹੱਲ ਕੀਤਾ ਹੋਇਆ ਨਾ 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 ਧੁੱਪ ਦੇ ਵਿੱਚ ਹੀ ਖੜੀ ਆ।
ਆ। ਹੂੰ, ਆ ਹੁਣ ਵੇ ਤੌਂਸਦੀ ਆ, ਕੋਈ ਜਮਾ ਖੜੀ ਆ, ਨਾਲੇ ਧੁੱਪ ਦੇ ਵਿੱਚ ਹੀ ਖੜੀ ਆ ਆਪਣੀ। ਹਾਂ, ਬਹੱਤਰ ਦੀ ਦੇ ਦਾਂਗੇ।
ਅੱਛਾ ਕਿ ਬਹੱਤਰ ਦੀ ਦੇ ਦਈਏ ਫਿਰ? ਮੇਰਾ ਮਨ ਹੋਰ ਕਹਿੰਦਾ ਸੀਗਾ ਦੋ ਹੋਰ ਚੱਕ ਦਈਏ।
ਹਾਂ, ਨਹੀਂ ਕੋਈ ਨਹੀਂ, ਕਰ ਦਾਂਗੇ ਮਾਨਦਾਨ, ਕੋਈ ਨਹੀਂ ਤਰੋ।
ਹੈਂ ਮੈਂ ਹੀ ਚੱਕਣਾ, ਮੈਂ ਉਹਦੇ ਬਾਅਦ ਘਟੀ ਨਾ, ਮੈਂ ਗੱਲ ਖਤਮ ਕਰ ਦੇਣਾ।
ਹੈਂ ਗਾਂ ਭਾਈ ਮੈਨੂੰ ਪਤਾ ਗਾਂ ਮਾਝੀ ਦੀ ਹੋਈ ਆ, ਤਿਆਰ ਹੋ ਜਾਣ।
ਕਰ ਦੇ। ਹਾਂ ਤਿਆਰ ਹੋਇਆ, ਸਹੀ ਗੱਲ, ਇੰਨੇ ਦੀ ਆਵੇ।
ਹਾਂ ਗਾਂ ਹੂੰ ਜੋ ਚਵਾ ਕੇ ਜਿਹਨੂੰ ਮਰਜ਼ੀ ਵੇਚ ਲਾ।
ਢਿੱਲਾ ਢਿੱਲਾ ਬਹੁਤ ਆ ਨਾ ਸਰ, ਵੇਖ ਲੈ। ਹਾਂ ਹਾਂ ਹਾਂ,
ਹੂੰ ਹੂੰ ਲੈ ਬਾਈ ਤੋਰੀ ਨੂੰ ਜਸਕਰਨ ਵੀਰੇ ਘੱਟੀ ਬੰਨ। ਲੈ ਵੀ ਮਿੱਤਰੋ, ਗਾਂ ਦਾ ਥਣ ਲੇਵਾ ਬੜਾ ਜ਼ਬਰਦਸਤ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਦੇਖਿਓ ਆ ਕੇ, ਤੁਹਾਨੂੰ ਪਸੰਦ ਆਊਗੀ। ਵੇਖੋ ਕਿਰਾਂ। ਹੂੰ ਇਹ ਤੋਂ ਬਾਅਦ ਤੁਹਾਨੂੰ ਇੱਕ ਬੂਰੀ ਮੈਂ ਦਿਖਾਉਣੀ ਆ ਭਾ ਵਾਲੀ ਜਮਾਂ ਬਾਈ। ਵਾਕਿਆ ਲਿਆ ਜਸਕਰਨ ਵੀਰੇ, ਲੇਵਾ ਲੂਵਾ ਤਾਂ ਲਾ ਦੂਗੀ ਤੇਰੇ ਟਿਕਾਣੇ ਜਾਵਾਂ।
ਬਹੁਤ ਬਹੁਤ ਜ਼ਿਆਦੇ।
ਹੂੰ ਨਹੀਂ ਠੀਕ ਆ ਜਸਕਰਨ ਬਾਈ। ਜਸਕਰਨ ਵੱਡੀ ਵੱਡੀ ਵੀ, ਛੋਟੀ ਵੀ ਨਹੀਂ ਹਨਾ।
ਨਾ ਨਾ, ਕੱਦ ਬਾਡੀ ਪੂਰੀ ਆ, ਕੋਈ ਵੇਲ ਨਹੀਂ ਘੱਟ, ਕੋਈ ਕੱਦ ਨਹੀਂ ਘੱਟ ਕਰਾਂ।
ਹਾਂ ਹਾਂ ਪੂਰੀ ਬੰਤਰ ਬੁੰਤਰ ਦੀ ਚੰਗੀ ਆ।
ਬਾਕੀ ਚਾਲ ਢਾਲ ਵੇਖ ਕਿੱਡੀ ਸੋਹਣੀ, ਚੌੜੀ ਹੋ ਕੇ ਤੁਰਦੀ ਆ, ਵੜਨੇ ਬਾਨਾ ਬਹੁਤ ਆ।
ਹੂੰ ਵੀ ਕਹਿਣ ਤੋਂ ਪਾ ਪੈਰ ਪੂਰ ਰੱਖਦੀ ਪੋਚ ਪੋਚ ਕੇ, ਜਿਵੇਂ ਆਪਾਂ ਕਹਿ ਦਿੰਦੇ ਨਖਰਾ ਪੂਰਾ।
ਹਾਂ ਹਾਂ, ਪੂਰਾ ਪੂਰਾ।
ਹਾਂ ਨਹੀਂ ਠੀਕ ਹੈ ਬਾਈ। ਅੱਛਾ ਆਏ ਤਾਂ ਹੋ ਗਈ ਗਾਂ ਆਪਣੀ, ਜਿਸ ਕਾਰਨ ਇੱਕ ਮੈਂ ਆ ਬੂਰੀ ਬਾਈ, ਉਹਦੇ ਬਾਰੇ ਦੱਸੀ ਬਾਈ ਕੀ।
ਹੂੰ ਹਾਂਜੀ ਹਾਂਜੀ। ਉਹਦੇ ਥੱਲੇ ਸੱਤ ਕਿੱਲੋ ਦੁੱਧ ਆ, ਠੀਕ ਆ ਜੀ।
ਠੀਕ ਆ ਠੀਕ ਆ ਠੀਕ ਆ, ਆਪਾਂ ਵੇਲੀ ਮੰਨਦੇ ਦੇਣੀ।
ਮਹੀਨੇ ਕੁ ਦਾ ਟੀਕਾ ਭਰਿਆ ਹੋਇਆ ਹੈਗਾ। ਆਪਾਂ ਵੇਲੀ ਮੰਨਦੇ ਆ।
ਹਾਂ
ਕੱਟੀ ਸੀਗੀ ਤੇ ਮਗਰ ਕੱਟੀ ਉਹਨਾਂ ਨੇ ਦਿੱਤੀ ਨਹੀਂ, ਕੱਟੀ ਬੂਰੀ ਰੱਖ ਲਈ ਉਹਨਾਂ ਨੇ।
ਅੱਛਾ ਬੂਰੀ ਕੱਟੀ ਸੀ, ਦਿੱਤੀ ਨਹੀਂ ਹੈ।
ਬੂਰੀ ਲੀਲੀ ਦੀ ਸੀ ਕੱਟੀ ਦੇ ਮਗਰ।
ਚੱਲ ਇਹ ਦਵਾਣੇ ਹੋ ਗਏ ਕੱਟੀ ਦੇ ਨਾ।
ਬੂਰੀ ਲੀਲੀ ਦੀ ਕੱਟੀ ਬਹੁਤ ਚੰਗੀ, ਮੈਂ ਵੀ ਮੰਗੀ ਸੀਗੀ।
ਹੂੰ
ਮੈਂ ਤਾਂ ਸੱਚ ਪੁੱਛ ਪੈਂਤੀ ਹਜ਼ਾਰ ਕੱਲੀ ਕੱਟੀ ਦਾ ਦਿੰਦਾ ਸੀ ਉਹਨਾਂ ਨੂੰ, ਦਿੱਤੀ ਨਹੀਂ, ਕਹਿੰਦੇ ਕੱਟੀ ਨਹੀਂ ਦੇਣੀ ਗੀ।
ਇਹ ਫਿਰ ਦਿੱਤੀ ਨਹੀਂ ਹੈ। ਕਾ ਕਾ ਠੀਕ ਹੈ। ਅੱਛਾ ਇਹਦੇ ਥੱਲੇ ਦੁੱਧ ਸੱਤ ਕਿੱਲੋ ਹੁਣ ਮਹੀਨੇ ਦੀ ਹੋ ਗਈ ਬਣੀ ਇਹ, ਵੀ ਆਪਾਂ ਮੰਨ ਲਾ ਅਗਲੇ ਨੂੰ ਦੱਸਣਾ ਫਰਜ਼ ਆ ਵੀ ਅਗਲਾ ਗਰਮ ਸ਼ਰਮ ਚੀਜ਼ ਨਾ ਦੇ ਦੇਵੇ ਹਨਾ।
ਹਾਂ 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 ਹਾਂ, ਚੀਜ਼ ਨਾ ਦੇ, ਹਾਂ ਹਾਂ।
ਹਾਂ ਤੇ ਚੋਣ ਮਿਲਦੀ ਕਿਵੇਂ ਹੁਣ ਤੇ?
ਮਿਲਦੀ ਇੱਕ ਟਾਈਮ ਟੀਕੇ ਤੇ ਮਿਲਦੀ ਆ ਤੇ ਇੱਕ ਟਾਈਮ ਚਾਟ ਤੇ ਆਪਣੇ ਕੋਲ।
ਹੂੰ ਅੱਛਾ ਇਹ ਤੇਰੇ ਕੋਲ ਹੀ ਟੀਕਾ ਲੈਣ ਲੱਗੀ ਜਾਂ ਉੱਥੋਂ ਹੀ ਲੈ ਕੇ ਆਈ ਹੈ?
ਨਹੀਂ ਨਹੀਂ, ਮੇਰੇ ਕੋਲ ਆ ਕੇ ਓਪਰਾ ਕਰ ਗਈ ਆਈ ਪਰਸੋਂ ਹਜੇ ਜੀ।
ਵੀ ਤੇਰੇ ਕੋਲ ਉਪਰਾ ਕਰ ਗਈ। ਆਈ ਕਿਤਨਾ ਤੇਰੇ ਕੋਲ? ਹੇ ਜੀ ਨਹੀਂ ਲਾਇਆ ਮੈਂ ਮੈਂ ਸੱਤਾਂ ਦਿਨਾਂ
ਉਹਨਾਂ ਕੋਲ ਉਹਨਾਂ ਕੋਲ ਤਾਂ ਕੱਟੀ ਤੇ ਹੀ ਮਿਲ ਪੈਂਦੀ ਸੀ, ਇਹ ਚਾਟ ਤੇ ਵੀ ਦੋਨੇ।
ਥਾਪੀ ਦੇ ਮੈਂ ਮੈਂ ਸੱਤਾਂ ਦਿਨਾਂ 'ਚ ਹੋਰ ਹੋਊਗੀ ਹਨਾ।
ਹਾਂ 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 ਹਾਂ, ਜੀ ਲਾ ਕੇ ਮੈਂ ਵਧੀਆ ਮਿਲਣ ਲੱਗ ਗਈ ਉਹਨਾਂ ਦੇ।
ਅੱਛਾ ਚੋਣ ਚੋਣ ਚਾਣ ਚੰਗਾ ਲੱਗਾ ਬਾਈ?
ਚੂੰ ਚਾਂ ਤਾਂ ਪੂਰਾ ਟਿਕਾਣੇ ਦਾ।
ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਆਪਾਂ।
ਫਿਰ ਤਾਂ ਠੀਕ ਆ ਯਾਰ। ਲੈ ਕੱਢੀ ਬਾਹਰ ਨੂੰ ਬਾਈ ਯਾਰ, ਮੈਂ ਤਾਂ ਆਖਿਆ ਯਾਰ ਜ਼ਿਆਦਾ ਮੰਗੇਗਾ ਤੂੰ।
ਨਹੀਂ ਨਹੀਂ, ਅੱਜ ਤੈਨੂੰ ਵੀ ਦੀ ਤੇ ਲੇਵੇ ਲੂਵੇ ਵਾਲੇ ਬਹੁਤ ਆਵੇ।
ਹੈਂ ਬੂਰੀ ਵਾਲਾ ਸੁਪਨਾ ਮੈਂ ਕੱਟੀ ਝੋਟੀ ਲੇਵਾ ਵੇਖੀ ਬਣਾਉਂਦੀ ਮੈਂ ਹਨਾ।
ਹਾਂ ਹਾਂ ਹਾਂ,
ਹੂੰ ਲਿਆਈ ਬਾਈ ਮਾਰ ਮਾੜੀ ਜੀ ਕੱਢ ਕੇ ਕੁੜੀਏ, ਤੇਰਾ ਪਾਪਾ ਠੱਗੀ ਤਾਂ ਨਹੀਂ ਮਾਰੀ ਜਾਂਦਾ ਕਿਤੇ? ਦੇਖੀ ਪਾ ਮਈਏ ਪਹਾੜਾਂ ਦੇਈ ਜਾਂਦਾ ਇਹ ਤਾਂ ਹੈ ਪੁੱਤ। ਲੈ ਵੇਖੋ ਬਾਈ। ਹੂੰ ਅੱਛਾ ਇੱਕ ਗੱਲ ਹੋਰ ਆ ਜਸਕਰਨ ਬਾਈ, ਮੈਂ ਦਾ ਪੁੜਾ ਪਾੜਾ ਬੜਾ ਚੰਗਾ, ਮੈंने ਪੱਠੇ ਨਹੀਂ ਖਾਦੇ ਤੇਰੇ ਕੋਲੇ ਹਜੇ, ਪੱਠੇ ਨਹੀਂ ਖਾਦੇ ਮੈंने ਤੇਰੇ ਕੋਲ।
ਬਹੁਤ ਚੌੜਾ ਇਹਦਾ ਮੱਝ ਯਾਰ, ਰਾਜੀ ਹਜੇ। ਕਿਵੇਂ ਜੀ ਨਹੀਂ ਜਾਂਦਾ, ਅੰਜੂ ਵੀ ਸੜਦੀ ਰਹਿੰਦੀ ਹਜੇ।
ਹੂੰ ਰੋਂਦੀ ਆ ਹਜੇ ਯਾਰ ਬੂਰੀ ਮੈਂ ਆ ਬਾਈ।
ਹਾਂ ਹਾਂ ਹਾਂ,
ਲੈ ਮਿੱਤਰੋ ਪਚਵੰਜਾ ਮਾਣ ਤਾਣ ਕਿੰਨਾ ਕੁ ਕਰ ਦਈਏ?
ਮਾਨਦਾਨ ਕਰ ਦਾਂਗੇ ਹਜ਼ਾਰ ਕੁ ਰੁਪਈਏ ਦਾ।
ਹੋਰ ਮੇਰਾ ਮਾਣ ਮੇਰਾ ਧੁੱਪੇ ਸੜ ਕੇ ਆਇਆ ਯਾਰ, ਜਾਇਜ਼ ਜੀ ਦੇ ਦੇ ਬਵੰਜਾ ਹਜ਼ਾਰ ਦੀ ਦੇ ਦੇ, ਮੈਂ ਘੱਟ ਨਹੀਂ ਕਹਿੰਦਾ ਤੈਨੂੰ, ਤਰਵੰਜਾ ਨਹੀਂ ਕਹਿੰਦਾ ਬਸ ਠੀਕ ਆ।
ਹੋਰ ਤੂੰ ਦੱਸ ਦੇ ਯਾਰ, ਆਪਾਂ ਮੋੜ ਚੱਲ ਦੇ ਦੇ ਯਾਰ।
ਲੈ ਮਿੱਤਰੋ ਬਵੰਜਾ ਹਜ਼ਾਰ ਦੇ ਵਿੱਚ ਮੱਝ ਆ ਗਈ ਬੂਰੀ, ਹੁਣ ਰੀਝ ਨਹੀਂ ਛੱਡਣੀ ਕੋਈ ਤੁਹਾਡੀ ਅਧੂਰੀ। ਤੇ ਮਿੱਤਰੋ ਜੇ ਆ ਸਾਡਾ ਪੁੱਤ, ਹੈਲੋ ਕਿਹੜੇ ਸਕੂਲੇ ਪੜ੍ਹਦਾ ਹੈ? ਕੀ ਨਾ? E B S E B S Christian school.
T V S Christ school ਫਰੋਸ਼ਾ
ਹਾਂ ਫੇਰੂ ਸ਼ਹਿਰ।
ਫੈਰੀ ਸ਼ਹਿਰ।
ਚੱਲ ਜਿਉਂਦਾ ਰਹਿ ਪੁੱਤ।
ਹਾਂ,
ਅੱਛਾ ਜਸਕਰਨ ਬਾਈ ਨੰਬਰ ਕਿੰਨਾ ਆਪਣਾ ਬਾਈ?
ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ, ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ,
ਹੂੰ ਇੱਕ ਵਾਰੀ ਹੋਰ ਆਉਣ ਦੇ ਬਾਈ। ਹੂੰ ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ ਇਹ ਬਾਈ ਦਾ ਨੰਬਰ ਆ ਮਿੱਤਰੋ।
ਨੌ ਸੌ ਪੱਚੀ।
ਪਿੰਡ ਇੱਟਾਂ ਵਾਲੀ ਦਾ ਜ਼ਿਲ੍ਹਾ ਫਿਰੋਜ਼ਪੁਰ, ਇੱਟਾਂ ਵਾਲੀ ਪਿੰਡ ਆ ਜਿਹੜਾ ਮਿੱਤਰੋ ਫੇਰੂ ਸ਼ਹਿਰ ਦਾ, ਫਿਰੋਜ਼ ਸ਼ਾਹ ਦਾ ਗਵਾਂਢੀ ਪਿੰਡ ਆ ਜਮਾਂ।